ਉਹਨਾਂ ਦੇ ਹੱਥ 'ਚ ਮੋਬਾਇਲ ਸੀਗਾ, ਹੁਣ ਪਤਾ ਨਹੀਂ ਹੁਣ ਫੋਨ ਲੱਗਿਆ ਸੀ ਨਹੀਂ ਲੱਗਿਆ, ਇੰਨਾ ਦੇਖਿਆ ਨਹੀਂ। ਬੀਬੀ ਉਹ ਉੱਥੇ ਖੜ੍ਹੀ ਸੀ ਸਾਹਮਣੇ ਅਤੇ ਬਸ ਇੱਕਦਮ ਹੀ ਬਿਜਲੀ ਡਿੱਗਦੀ ਆ ਅਤੇ ਕੁਛ ਕੁ ਮਿੰਟਾਂ ਦੇ ਵਿੱਚ ਹੀ ਸਾਡਾ ਬਹੁਤ ਕੁਛ ਤਬਾਹ ਹੋ ਗਿਆ।
ਜੀ, ਮੇਰੇ ਛੋਟੇ ਬ੍ਰਦਰ ਸੀ।
ਕਿਵੇਂ ਕੀ ਵਾਹੀ ਵੂਹੀ ਕਿੰਨੀ ਕੁ ਜਾਣੀ ਕਿ ਠੇਕੇ ਠੁਕੇ ਤੇ ਕਿੰਨੀ ਕਰਦੇ ਸੀ?
ਬਾਈ, ਇਹਨਾਂ ਆਪਣੀ ਜ਼ਮੀਨ ਇੱਕ ਏਕੜ ਹੀ ਹੈ, ਬਾਕੀ ਕੋਈ ਠੇਕੇ 'ਤੇ ਲੈ ਕੇ ਕਰਦੇ ਸੀ। ਬਸ ਕੱਲ੍ਹ ਸ਼ਾਮ ਨੂੰ ਇੱਥੇ ਜਦੋਂ ਆਏ ਵਾਪਸ ਮੁੜ ਕੇ, ਤੇ ਉੱਧਰੋਂ ਬਾਈ ਮੌਸਮ ਖਰਾਬ ਹੋਣ ਕਰਕੇ ਮੋਟਰਸਾਈਕਲ ਉੱਥੇ ਲਾ ਕੇ ਗੱਡੀ ਦੇ ਵਿੱਚ ਬਹਿ ਕੇ ਆ ਗਏ। ਗੱਡੀ ਵਾਲਾ ਬਾਈ ਸੜਕ 'ਤੇ ਉੱਥੇ ਉਤਾਰ ਕੇ ਗਿਆ, ਉੱਥੋਂ ਉਤਾਰ ਕੇ ਇੱਥੋਂ ਤੱਕ ਹੀ ਆਇਆ ਬਸ। ਇੱਥੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਹੀ ਸਾਡਾ ਸਭ ਕੁਛ ਤਬਾਹ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, malwamhtv ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਕੱਲ੍ਹ ਰਾਤ ਇੱਕ ਅਣਹੋਣੀ ਘਟਨਾ ਜਿਹੜੀ ਵਾਪਰੀ ਹੈ, ਪਿੰਡ ਸਾਹੋ ਦੇ ਵਿੱਚ ਮੌਜੂਦ ਹਾਂ। ਰਾਤ ਇੱਕ ਵਿਅਕਤੀ ਨੂੰ ਜਿਹੜੀ ਬਿਜਲੀ ਉੱਤੇ ਉਸਦੇ ਡਿੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ, ਗੱਲਬਾਤ ਕਰਦੇ ਹਾਂ ਵੀ ਕੀ ਸਾਰੀ ਘਟਨਾ ਵਾਪਰੀ ਸੀ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਜੀਤ ਸਿੰਘ ਆ ਜੀ।
ਤੁਹਾਡੇ ਕੀ ਲੱਗਦੇ ਸੀ ਬਾਈ?
ਮੇਰੇ ਤਾਏ ਦੇ ਲੜਕੇ ਸੀ।
ਕਿਵੇਂ ਕੀ ਕਾਰਨ ਬਣਿਆ ਜਿਹੜੀ ਬਿਜਲੀ ਬਾਈ ਤੇ?
ਉਹ ਗਏ ਸੀ ਜੀ ਆਪਣੇ ਕਿਸੇ ਕੰਮ ਕਾਰਨ, ਜੀਦੇ ਗਏ ਸੀ, ਜੀਦੇ ਤੋਂ ਵਾਪਸ ਆ ਗਏ ਸੀਗੇ ਅਤੇ ਉਸ ਟਾਈਮ ਉਹ ਮੀਂਹ ਹਨੇਰੀ ਅਤੇ ਬਿਜਲੀ ਕੜਕ ਰਹੀ ਸੀ।
ਠੀਕ ਹੈ।
ਅਤੇ ਬਸ ਇੱਥੇ ਜੇ ਪਹੁੰਚੇ ਸੀ ਆਹ ਜਗ੍ਹਾ 'ਤੇ ਵਿਚਾਲੇ ਆ ਟਾਹਲੀ ਕੋਲੇ।
ਠੀਕ ਹੈ।
ਉਹਨਾਂ ਦੇ ਹੱਥ 'ਚ ਮੋਬਾਇਲ ਸੀਗਾ, ਹੁਣ ਪਤਾ ਨਹੀਂ ਹੁਣ ਫੋਨ ਲੱਗਿਆ ਸੀ ਨਹੀਂ ਲੱਗਿਆ, ਇੰਨਾ ਦੇਖਿਆ ਨਹੀਂ। ਬੀਬੀ ਉਹ ਉੱਥੇ ਖੜ੍ਹੀ ਸੀ ਸਾਹਮਣੇ।
ਠੀਕ ਹੈ।
ਅਤੇ ਬਸ ਇੱਕਦਮ ਹੀ ਬਿਜਲੀ ਡਿੱਗਦੀ ਆ ਅਤੇ ਕੁਛ ਕੁ ਮਿੰਟਾਂ ਦੇ ਵਿੱਚ ਹੀ ਸਾਡਾ ਬਹੁਤ ਕੁਛ ਤਬਾਹ ਹੋ ਗਿਆ।
ਕਦੋਂ ਦਾ ਟਾਈਮ ਸੀ ਜਦੋਂ ਘਟਨਾ ਵਾਪਰਦੀ?
7:15, 7:30 ਦੇ ਵਿੱਚ ਹੀ ਇਹ।
ਸ਼ਾਮ ਦਾ?
ਹਾਂਜੀ।
ਤੇ ਕਿੰਨੀ ਕੁ ਉਮਰ ਦੇ ਸੀਗੇ ਬਾਈ?
ਉਮਰ ਸੀ ਉਹਨਾਂ ਦੀ 47 ਸਾਲ ਸੀ, 47 ਤੋਂ 2-3 ਮਹੀਨੇ ਉੱਪਰ ਹੋ ਗਏ, ਬਸ ਇੰਨੀ ਕੁ ਸੀ।
ਠੀਕ ਹੈ।
ਹਾਂਜੀ।
ਤੇ ਬੱਚੇ ਬੁੱਚੇ ਕਿੰਨੇ ਕੁ ਸੀ ਬਾਈ ਦੇ?
ਬੱਚੇ ਇੱਕ ਹੀ ਲੜਕਾ ਜੀ, ਉਹ ਸਾਲ ਹੋ ਗਿਆ, ਪਿਛਲੇ ਸਾਲ 7 ਮਈ ਨੂੰ ਗਿਆ ਸੀ ਕੈਨੇਡਾ, ਅਤੇ ਉਹ ਵੀ ਮਤਲਬ ਪੈਲੀ ਇੱਕ ਕਿੱਲਾ ਹੀ ਆ ਬਸ, ਫੜ ਫੁੜ ਕੇ ਹੀ ਐਂ ਕਿਸੇ ਤੋਂ ਲੈ ਕੇ ਵਿਆਜ ਵੂਜ 'ਤੇ ਲੈ ਕੇ ਪੈਸੇ ਭੇਜੇ ਸੀਗੇ। ਬਾਕੀ ਹੋਰ ਪੈਲੀ ਠੇਕੇ 'ਤੇ ਲੈ ਲੂ ਕੇ ਆਪਣਾ ਟਾਈਮ ਪਾਸ ਕਰਦੇ ਸੀ, ਕਮਾਈ ਦਾ ਹੋਰ ਕੋਈ ਸਾਧਨ ਨਹੀਂ।
ਆਪਦਾ ਇੱਕ ਕਿੱਲਾ ਹੀ ਆ?
ਆਪਦਾ ਇੱਕ ਕਿੱਲਾ ਪੈਲੀ ਦਾ।
ਬਾਈ ਜੀ, ਤੁਹਾਡੇ ਕੀ ਸਕੇ ਭਰਾ ਸੀ?
ਹਾਂਜੀ, ਮੇਰੇ ਛੋਟੇ ਬ੍ਰਦਰ ਸੀ।
ਕਿਵੇਂ ਕੀ ਵਾਹੀ ਵੂਹੀ ਕਿੰਨੀ ਕੁ ਜਾਣੀ ਕਿ ਠੇਕੇ ਠੁਕੇ ਤੇ ਕਿੰਨੀ ਕਰਦੇ ਸੀ?
ਬਾਈ, ਇਹਨਾਂ ਆਪਣੀ ਜ਼ਮੀਨ ਇੱਕ ਏਕੜ ਹੀ ਹੈ, ਬਾਕੀ ਕੋਈ ਠੇਕੇ 'ਤੇ ਲੈ ਕੇ ਕਰਦੇ ਸੀ।
ਠੀਕ ਹੈ।
ਬਸ ਕੱਲ੍ਹ ਸ਼ਾਮ ਨੂੰ ਇੱਥੇ ਜਦੋਂ ਆਏ ਵਾਪਸ ਮੁੜ ਕੇ, ਤੇ ਉੱਧਰੋਂ ਬਾਈ ਮੌਸਮ ਖਰਾਬ ਹੋਣ ਕਰਕੇ ਮੋਟਰਸਾਈਕਲ ਉੱਥੇ ਲਾ ਕੇ ਗੱਡੀ ਦੇ ਵਿੱਚ ਬਹਿ ਕੇ ਆ ਗਏ। ਗੱਡੀ ਵਾਲਾ ਬਾਈ ਸੜਕ 'ਤੇ ਉੱਥੇ ਉਤਾਰ ਕੇ ਗਿਆ, ਉੱਥੋਂ ਉਤਾਰ ਕੇ ਇੱਥੋਂ ਤੱਕ ਹੀ ਆਇਆ ਬਸ। ਇੱਥੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਹੀ ਸਾਡਾ ਸਭ ਕੁਛ ਤਬਾਹ ਹੋ ਗਿਆ।
ਇਹ ਤਾਂ ਹੁੰਦਾ ਹੀ ਜੀ। ਤੇ ਆਪਣਾ ਘਰ ਦੇ ਹਾਲਾਤ ਕਿਵੇਂ, ਠੀਕ ਆ ਕਿ?
ਘਰ ਦੇ ਹਾਲਾਤ ਇੱਕ ਏਕੜ ਵਾਲੇ ਦੇ ਪਤਾ ਹੀ ਹੈ ਜੀ ਕਿਵੇਂ ਹੁੰਦੇ। ਠੀਕ ਆ, ਬਸ ਇੰਨਾ ਵੀ ਮਿਹਨਤ ਮਜ਼ਦੂਰੀ ਕਰਦੇ ਸੀ, ਹਾਂ, ਕਰਦਿਆਂ ਦੇ ਰੋਟੀ ਖਾ ਰਹੇ ਸੀ।
ਟਾਇਲ ਬੱਤਾ ਜਦੋਂ ਟਾਇਲ ਬੱਤਾ ਪਾਇਆ ਵਾ, ਮੀਂਹ ਆਉਂਦਾ ਚੋਂਦਾ, ਕਾਫੀ ਟਾਈਮ ਦਾ ਪਾਇਆ, ਤਕਰੀਬਨ 25 ਸਾਲ ਹੋ ਗਏ। ਟਾਇਲ ਬੱਤੇ ਦੀ ਮਨਿਆਦ ਵੀ ਕਿੰਨੀ ਕੁ ਹੁੰਦੀ ਆ, ਆਪਾਂ ਨੂੰ ਪਤਾ ਹੀ ਆ। ਅਤੇ ਉਹ ਹਜੇ ਲੜਕੇ ਨੂੰ ਕੰਮ ਕਾਰ ਵੀ ਉੱਥੇ ਇੰਨਾ ਕੁ ਮਿਲਿਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨਾ ਕੁ ਬਾਹਰ ਕੰਮ ਕਾਰ ਚੱਲ ਰਿਹਾ। ਇਸ ਕਰਕੇ ਮੁਸ਼ਕਿਲ ਦੇ ਨਾਲ ਦਾ ਟਾਈਮ ਪਾਸ ਕਰ ਰਹੇ ਸੀ। ਚਲੋ ਠੀਕ ਸੀ, ਵਧੀਆ, ਪਰ ਹੁਣ ਤਾਂ ਬਹੁਤ ਇੱਕੋ ਇੱਕ ਹੀ ਘਰ ਕਮਾਈ ਕਰਨ ਵਾਲਾ ਸੀਗਾ, ਘਰ ਦਾ ਮੈਂਬਰ।
ਕਿਵੇਂ, ਇਹ ਦੋ ਭਰਾ ਹੀ ਸੀ ਬਸ?
ਤਿੰਨ ਭਰਾ।
ਬਾਈ ਜੀ, ਤੁਹਾਡੇ ਕੀ ਲੱਗਦੇ ਸੀਗੇ ਬਾਈ ਜੀ?
ਇਹ ਸਾਡੇ ਘਰਾਂ ਦੇ ਆ ਸਕੇ ਹੀ ਆ, ਇਕੱਠੇ ਹੀ ਰਹਿੰਦੇ ਸੀ ਪਿੰਡ। ਇਹ ਇੱਥੇ ਖੇਤ 'ਚ ਆ ਗਏ, ਸਾਡੇ ਆਪ ਦੇ ਪਰਿਵਾਰ ਹੀ, ਮੇਰੇ ਚਾਚੇ ਦਾ ਲੜਕਾ ਸੀਗਾ ਇਹ। ਇਹ ਸਵੇਰ 4 ਵਜੇ ਜੀਦੇ ਗਿਆ।
ਠੀਕ ਹੈ।
ਉੱਥੇ ਸ਼ਾਮ ਤੱਕ ਰਿਹਾ। ਸ਼ਾਮ ਨੂੰ ਜਦੋਂ ਮੌਸਮ ਖਰਾਬ ਹੋ ਗਿਆ, ਇਹ ਮੋਟਰਸਾਈਕਲ ਤੇ ਗਿਆ ਸੀ। ਉੱਥੇ ਇੱਕ ਮਾਲਕਿਆਂ ਦਾ ਗੱਡੀ ਵਾਲਾ ਸੀ, ਉਹ ਜਾਣਦਾ ਸੀ ਇਹਨੂੰ।
ਠੀਕ ਹੈ।
ਉਹ ਆਂਹਦਾ ਵੀ ਮੌਸਮ ਖਰਾਬ ਆ ਤੇ ਤੂੰ ਮੇਰੇ ਨਾਲ ਬਹਿ ਕੇ ਚੱਲ ਵੜ, ਮੋਟਰਸਾਈਕਲ ਇੱਥੇ ਖਲਿਆਰ ਦੇ, ਸੁਬਾਹ ਲੈ ਜੀਂ। ਇਹ ਆਂਹਦਾ ਠੀਕ ਹੈ। ਇਹ ਉਹਦੇ ਨਾਲ ਬਹਿ ਕੇ ਆ ਗਿਆ। ਜਦੋਂ ਰਾਹ 'ਚ ਆਉਂਦਾ, ਮਾਂ ਪਿਓ ਨੂੰ ਫਿਕਰ ਹੁੰਦਾ ਸੀ, ਮੰਮੀ ਨੇ ਫੋਨ ਲਾਇਆ ਵੀ ਇੰਨਾ ਕੁ ਵੇਲਾ ਹੋ ਗਿਆ ਤੂੰ ਆਇਆ ਨਹੀਂ। ਇਹ ਆਂਹਦਾ ਵੀ ਮਾਤਾ ਮੈਂ ਪੰਪ ਤੇ ਆ ਗਿਆ, ਪੈਟਰੋਲ ਪੰਪ ਤੇ ਆ ਗਿਆ, ਵੀ 2-3 ਮਿੰਟਾਂ 'ਚ ਆ ਜਾਂਦਾ। ਉਹ ਆਂਹਦੀ ਠੀਕ ਆ। ਉਹ ਬੈਟਰੀ ਲੈ ਕੇ ਤੇ ਬਾਹਰ 'ਚ ਆ ਗਈ ਵੀ ਆਉਂਦਾ। ਮੌਸਮ ਬੜਾ ਖਰਾਬ ਸੀ, ਮੀਂਹ ਪੈਂਦਾ ਸੀਗਾ। ਇਹ ਆ ਗਿਆ ਇੱਥੇ, ਗੱਡੀ ਵਾਲੇ ਨੇ ਇਹਨੂੰ ਇੱਥੇ ਤਾਰਿਆ ਇਸ ਰਾਹ ਤੇ, ਉਹ ਗਾਂਹ ਉੱਠ ਗਿਆ ਸਿੱਧਾ ਮੱਲਕਿਆਂ ਨੂੰ। ਇਹ ਤਾਰ ਕੇ ਉੱਥੋਂ ਇਹਨੇ ਮੋਬਾਈਲ, ਮੇਰੇ ਹਿਸਾਬ ਨਾਲ ਹਨੇਰਾ ਸੀਗਾ, ਬਾਹਲਾ ਮੀਂਹ ਪੈਂਦਾ ਸੀਗਾ, ਮੌਸਮ ਖਰਾਬ ਸੀ, ਇਹਨੇ ਜਗਾਇਆ ਹੋਊ ਮੇਰੇ ਹਿਸਾਬ ਨਾਲ ਵੀ ਲੰਘ ਚੱਲੇ ਗਏ, ਲਾਂਘਾ ਵੇਖ ਕੇ। ਜਦੋਂ ਇੱਥੇ ਆਇਆ, ਇੱਥੇ ਆਇਆ ਤੇ ਬਸ ਬਿਜਲੀ ਡਿੱਗ ਪਈ। ਉਹ ਸਾਡੀ ਚਾਚੀ ਉੱਥੇ ਖੜੀ ਸੀਗੀ। ਬਿਜਲੀ ਡਿੱਗੀ ਤੋਂ ਕੋਈ ਪਤਾ ਨਹੀਂ ਲੱਗਾ। ਜਦੋਂ ਬਿਜਲੀ ਡਿੱਗ ਕੇ ਖਤਮ ਹੋਈ ਜਾਂ ਮੁੜ ਗਈ ਕਹਿ ਲਓ, ਉਦੋਂ ਬਾਅਦ ਉਹਨੂੰ ਦਿਸਿਆ ਵੀ ਡਿੱਗਿਆ ਪਿਆ। ਜਦੋਂ ਆ ਕੇ ਵੇਖਿਆ, ਉਦੋਂ ਨੂੰ ਖਤਮ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਘਟਨਾ ਵਾਪਰ ਗਈ?
ਮੈਨੂੰ ਇੱਥੋਂ ਫੋਨ ਕਰਤਾ ਸੀਗਾ ਸਾਡੇ ਘਰਾਂ ਦਾ ਕਰਕੇ, ਮੈਨੂੰ ਫੋਨ ਜਾ ਵੜਿਆ ਸੀ। ਮੈਂ ਉਦੋਂ ਹੀ ਫਿਰ ਆਉਣਾ ਹੀ ਸੀਗਾ, ਆਏ ਹੋਏ ਸੀ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਪਹਿਲਾਂ ਇਹ ਵਧੀਆ ਸੀਗਾ, ਆਪਦਾ ਗੁਜ਼ਾਰਾ ਕਰਦਾ ਸੀ, ਇੱਕ ਏਕੜ ਜ਼ਮੀਨ ਲੈ ਲੈਂਦਾ ਸੀ ਠੇਕੇ ਤੇ। ਹੁਣ ਇਹ ਤੋਂ ਬਾਅਦ ਇਹਦਾ ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ, ਸਾਰਾ ਇੱਕਦਮ ਰੁਕ ਗਿਆ। ਮੇਰੀ ਅਪੀਲ ਆ ਸਰਕਾਰ ਨੂੰ ਵੀ ਇਹਦੀ ਮਦਦ ਹੋਣੀ ਚਾਹੀਦੀ ਹੈ ਇਸ ਪਰਿਵਾਰ ਦੀ, ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕੀਤੀ ਹੈ।